ਅ, ਮੇਰਾ ਨਾਮ ਜੀ ਸੁਰਿੰਦਰ ਸਿੰਘ ਮਾਨ, ਰਿਟਾਇਰਡ ਹੈਡਮਾਸਟਰ, ਪਿੰਡ ਚੱਕ ਫਤਿਹ ਸਿੰਘ ਵਾਲਾ। ਇਹ ਕੈਂਪ ਅੱਜ ਸਰਦਾਰ ਬਾਰਾ ਸਿੰਘ ਮਾਨ ਜੀ ਦੀ ਯਾਦ ਦੇ ਵਿੱਚ ਸਮੂਹ ਮਾਨ ਪਰਿਵਾਰ ਅਤੇ ਬਾਬਾ ਫਤਿਹ ਸਿੰਘ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਦੇ ਨਾਲ ਤੇ ਕਲੱਬ ਦੇ ਸਹਿਯੋਗ ਦੇ ਨਾਲ, ਸਾਰੇ ਸੱਜਣਾ ਮਿੱਤਰਾਂ ਦੇ ਸਹਿਯੋਗ ਦੇ ਨਾਲ ਪਿੰਡ ਚੱਕ ਫਤਿਹ ਸਿੰਘ ਵਾਲਾ ਵਿਖੇ ਲ- ਲਗਾਇਆ ਜਾ ਰਿਹਾ ਹੈ ਜੀ। ਇੱਥੇ ਘੱਟੋ ਘੱਟ ਚਾਰ ਸੌ ਤੋਂ ਉੱਪਰ ਮਰੀਜ਼ ਆ ਚੁੱਕੇ ਹੈਗੇ ਆ, ਜਿਨ੍ਹਾਂ ਦੀ ਚੈੱਕਅਪ ਹੋ ਚੁੱਕੀ ਹੈ ਤੇ ਹਲੇ ਵੀ ਆ ਰਹੇ ਹੈਗੇ। ਘੱਟੋ ਘੱਟ ਸੌ ਡੇਢ ਸੌ ਮਰੀਜ਼ ਹੋਰ ਆਏਗਾ ਜੀ। ਜਿਹੜੇ ਹੈਗੇ ਦਵਾਈਆਂ ਸਾਰੀਆਂ ਫ੍ਰੀ ਦਿੱਤੀਆਂ ਜਾ ਰਹੀਆਂ। ਚੈੱਕ ਵਾਸਤੇ ਜਿਹੜਾ ਸੈਂਪਲ 'ਚ ਲਏ ਜਾ ਰਹੇ ਆ, ਉਹ ਵੀ ਬਹੁਤ ਕੋਸਟਲੀ ਜਿਹੜੇ ਹੈਗੇ ਆ ਉਹ ਟੈਸਟ ਨੇ, ਜਿਹੜੇ ਬਿਲਕੁਲ ਫ੍ਰੀ ਹੋਣਗੇ ਜੀ ਸਾਰੇ।
ਦੇਖੋ ਜੀ, ਡਾਕਟਰ ਧਰਮਿੰਦਰ ਢਿੱਲੋਂ ਗੱਲ ਕਰ ਰਹੇ ਹਾਂ ਜੀ ਵਰਲਡ ਕੈਂਸਰ ਕੇਅਰ ਤੋਂ। ਔਰ ਜਿਹੜਾ ਅੱਜ ਦਾ ਕੈਂਪ ਹੈਗਾ, ਪਿੰਡ ਚੱਕ ਫਤਿਹਵਾਲਾ ਦੇ ਵਿੱਚ ਲੱਗਿਆ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਔਰ ਇਹਦੇ ਵਿੱਚ ਸੰਸਥਾ ਅ, ਤੋਂ ਪਰੇ ਰਹਿ ਕੇ ਅੱਜ ਇੱਕ ਇਨਸਾਨ ਹੈਗੇ ਸਰਦਾਰ ਹਰਪ੍ਰੀਤ ਸਿੰਘ ਜੀ ਹੁਣੀ, ਉਹਨਾਂ ਦੇ ਸਹਿਯੋਗ ਨਾਲ ਉਹਨਾਂ ਦੇ ਫਾਦਰ ਨੂੰ ਸਮਰਪਿਤ, ਉਹਨਾਂ ਦੀ ਯਾਦ ਦੇ ਵਿੱਚ ਲੱਗਿਆ ਹੋਇਆ। ਔਰ ਹੁਣ ਤੱਕ ਅਪਰੋਕਸੀਮੇਟਲੀ ਕੋਈ ਚਾਰ ਸੌ ਦੇ ਕਰੀਬ ਲੋਕਾਂ ਨੇ ਆਪਣੀ ਜਾਂਚ ਕਰਾ ਲਈ ਹੈ। ਰੂਟੀਨ ਦੀ ਤਰ੍ਹਾਂ ਜਿਹੜੀ ਵਰਲਡ ਕੈਂਸਰ ਕੇਅਰ ਅਲੱਗ-ਅਲੱਗ ਟੈਸਟ ਲੈ ਕੇ ਆਉਂਦੀ ਹੈ, ਆਪਣੀਆਂ ਮੋਬਾਈਲ ਬੱਸਾਂ, ਔਰ ਕਈ ਤਰ੍ਹਾਂ ਦੀ ਟੈਸਟਿੰਗ ਹੈ, ਦਵਾਈਆਂ ਹੈਗੀਆਂ, ਕਾਉਂਸਲਿੰਗ ਹੈਗੀ ਹੈ, ਲਿਟਰੇਚਰ ਦਿੰਦੇ ਆ, ਲੈਕਚਰ ਵੰਡਦੇ ਆ, ਜੋ ਸਾਰਾ ਕੁਝ ਦੇਖਦੇ ਹੋ ਵਰਲਡ ਕੈਂਸਰ ਕੇਅਰ ਜਿਹੜੀ ਅੱਜ ਚੱਕ ਫਤਿਹਵਾਲਾ ਪਿੰਡ 'ਚ ਪਹੁੰਚੀ ਹੋਈ ਹੈ। ਦੇਖੋ ਜੀ, ਵੈਸੇ ਤਾਂ ਅਣਗਿਣਤ ਕੈਂਪ ਲੱਗ ਚੁੱਕੀ ਹੈ, ਪਰ ਪਿਛਲੇ ਤਕਰੀਬਨ ਇੱਕ ਸਾਲ ਤੋਂ ਅਪਰੋਕਸੀਮੇਟਲੀ ਕੋਈ ਸੌ ਦੇ ਕਰੀਬ ਅਸੀਂ ਕੈਂਪ ਲਾ ਚੁੱਕੇ ਹਾਂ। ਇਹ S B I card the project ਸੀਗਾ, ਉਹਦੇ ਸੀ ਐਸ ਆਰ ਦੇ ਇਨੀਸ਼ੀਏਟਿਵ ਦੇ ਨਾਲ ਜਿਹੜਾ ਉਹਨਾਂ ਦੀ ਸਮਾਜਿਕ ਜ਼ਿੰਮੇਵਾਰੀਆਂ ਹੁੰਦੀਆਂ, ਜਿਵੇਂ ਕਿਸੇ ਵੀ ਕਾਰਪੋਰੇਟ ਸੈਕਟਰ ਦੀ ਕੋਈ ਸਮਾਜਿਕ ਜ਼ਿੰਮੇਵਾਰੀ ਗਵਰਨਮੈਂਟ ਨੇ ਤੈਅ ਕੀਤੀ ਹੋਈ ਹੈ, ਉਹ ਸਕੀਮ ਦੇ ਤਹਿਤ ਜਿਹੜਾ ਇਹ ਕੰਪੇਨ ਚਲਾਈ ਜਾ ਰਹੀ ਹੈ ਸੌ ਕੈਂਪਾਂ ਦੀ, ਉਸੇ ਲੜੀ ਤਹਿਤ ਜਿਹੜਾ ਇੱਥੇ ਲੱਗਿਆ ਹੋਇਆ ਵਾ। ਔਰ ਇਹਨਾਂ ਸੌ ਕੈਂਪਾਂ ਦੇ ਵਿੱਚ ਅਪਰੋਕਸੀਮੇਟਲੀ ਕੋਈ ਅਸੀਂ ਤਿੰਨ ਤੋਂ ਚਾਰ ਲੱਖ ਬੰਦੇ ਦੀ ਜਿਹੜੀ ਜਾਂਚ ਕੀਤੀ ਔਰ ਕਈ ਪ੍ਰਕਾਰ ਦੇ ਮਹਿੰਗੇ ਟੈਸਟ ਕੀਤੇ, ਔਰ ਲਗਭਗ ਕੋਈ ਪੰਜਾਹ ਦੇ ਕਰੀਬ ਅਸੀਂ ਨਵੇਂ ਕੈਂਸਰ ਦੇ ਕੇਸ ਲੱਭੇ ਆ, ਔਰ ਚਾਰ ਹਜ਼ਾਰ ਦੇ ਕਰੀਬ ਉਹ ਲੋਕ ਹੈਗੇ ਜਿਹੜੇ ਸਸਪੈਕਟਡ ਕੈਟਾਗਰੀ 'ਚ ਹੁੰਦੇ ਆ ਜਾਂ ਜਿਹਨਾਂ ਨੂੰ ਫੋਲੋ ਅਪ ਤੇ ਰੱਖਿਆ ਹੁੰਦਾ, ਉਹ ਲੋਕ ਹੈਗੇ ਆ। ਸੋ ਇਹ ਕੰਪੇਨ ਲਗਾਤਾਰ ਅੱਗੇ ਵਧ ਰਹੀ ਹੈ ਔਰ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਜ਼ਿਲ੍ਹੇ 'ਚ ਇਹਦੀ ਪਹੁੰਚ ਬਣਾਈ ਜਾਵੇ। ਜਿਵੇਂ ਵਰਲਡ ਕੈਂਸਰ ਕੇਅਰ ਦੀ ਟੀਮ ਇੱਥੇ ਤਕਰੀਬਨ ਪੱਚੀ ਤੋਂ ਤੀਹ ਮੈਂਬਰਾਂ ਦੀ ਹੁੰਦੀ, ਇਸ ਤਰ੍ਹਾਂ ਇਹਦੀ ਬੈਕਅਪ ਟੀਮ ਵੀ ਹੁੰਦੀ ਹੈ, ਜਿਹਦੇ 'ਤੇ ਪੰਦਰਾਂ ਤੋਂ ਵੀਹ ਲੋਕ ਕੰਮ ਕਰਦੇ ਆ, ਜਿਹੜੀ ਫੋਲੋ ਅਪ ਕਰਦੀ ਹੈ। ਉਹ ਟੈਲੀਫੋਨਿਕਲੀ ਫੋਲੋ ਅਪ ਕਰਦੀ ਹੈ। ਪੇਸ਼ੈਂਟ ਨੂੰ ਕੰਟੀਨਿਊ ਕਾਲ ਕੀਤੀਆਂ ਜਾਂਦੀਆਂ, ਰਿਪੋਰਟਾਂ ਉਹਨਾਂ ਨੂੰ ਸਮਝਾਈਆਂ ਜਾਂਦੀਆਂ, ਉਹਨਾਂ ਨੂੰ ਨੇੜੇ ਦੇ ਹਸਪਤਾਲ 'ਚ ਭੇਜਿਆ ਜਾਂਦਾ ਹੈ। ਉੱਥੇ ਡਾਕਟਰਾਂ ਨਾਲ ਗੱਲਬਾਤ ਕਰਕੇ ਉਹਨਾਂ ਦੀ ਪੂਰੀ ਉੱਥੇ ਟੇਕ ਕੇਅਰ ਕੀਤੀ ਜਾਂਦੀ ਹੈ। ਫਾਈਨੈਂਸ਼ੀਅਲੀ ਹੈਲਪ ਕਿਵੇਂ ਲੈਣੀ ਹੈ ਸਰਕਾਰ ਤੋਂ, ਉਹ ਗਾਈਡ ਕੀਤਾ ਜਾਂਦਾ ਹੈ। ਅਸੀਂ ਪੇਸ਼ੈਂਟ ਦੇ ਤਦ ਤੱਕ ਨਹੀਂ ਛੱਡਦੇ ਜਦ ਤੱਕ ਉਹਦਾ ਇਲਾਜ ਨਹੀਂ ਹੋ ਜਾਂਦਾ। ਅਗਰ ਉਹਨੂੰ ਕੋਈ ਫਾਈਨੈਂਸ਼ੀਅਲੀ ਇਸ਼ੂ ਆਉਂਦਾ ਤਾਂ ਉਹਦੇ 'ਚ ਵੀ ਸੰਸਥਾ ਜਿਹੜੀ ਹੈ ਸਪੋਰਟ ਕਰਨ ਦੀ ਕੋਸ਼ਿਸ਼ ਕਰਦੀ ਹੈ। ਸਾਡੀ ਵੈਬਸਾਈਟ ਹੈਗੀ ਹੈ world cancer care dot co dot in। ਉਸ 'ਤੇ ਲੌਗਇਨ ਕਰਕੇ ਬੁੱਕ your camp the option ਹੈਗੀ ਹੈ, ਜਾਂ ਸਾਨੂੰ ਸਿੱਧਾ ਕੰਟੈਕਟ ਵੀ ਕਰ ਸਕਦੇ ਹੋ। ਆਉਣ ਵਾਲੇ ਕੈਂਪਾਂ ਦਾ ਸ਼ਡਿਊਲ ਵੀ ਦੇ ਸਕ ਦੇਖ ਸਕਦੇ ਹੋ। ਉਹਦੇ 'ਚ ਤੁਸੀਂ ਡੋਨੇਟ ਵੀ ਕਰ ਸਕਦੇ ਆ, ਕੋਈ ਤਿਲ ਫੁੱਲ ਵੀ ਪਾ ਸਕਦੇ ਹੋ, ਕੋਈ ਸੰਸਥਾ ਹੈ ਦਾਨ ਨਾਲ ਚੱਲਦੀ ਹੈ ਤੇ ਤੁਸੀਂ ਉਹ 'ਚ ਡੋਨੇਟ ਵੀ ਕਰ ਸਕਦੇ ਹੋ। ਸੋ ਸਾਰੀ ਇਨਫੋਰਮੇਸ਼ਨ ਸਾਡੀ ਵੈਬਸਾਈਟ ਤੇ ਮਿਲਦੀ ਹੈ, world cancer care dot co dot in।
ਮੈਂ ਹਰਪ੍ਰੀਤ ਸਿੰਘ ਜੀ, ਪਿੰਡ ਚੱਕ ਫਤਿਹ ਸਿੰਘ ਵਾਲਾ। ਇਹ ਮੇਰੇ ਫਾਦਰ ਸਾਹਿਬ ਦੀ ਡੈਥ ਹੋਈ ਸੀ ਤਕਰੀਬਨ ਤਿੰਨ ਚਾਰ ਸਾਲ ਪਹਿਲਾਂ ਕੈਂਸਰ ਨਾਲ। ਉਸ ਤੋਂ ਬਾਅਦ ਇਹ ਇਹ ਸਾਡੇ ਪਿੰਡ ਚੱਕ ਫਤਿਹ ਸਿੰਘ ਵਾਲੇ ਲਵਾਇਆ ਗਿਆ ਜੀ। ਇਸ ਵਿੱਚ ਜੀ ਤਕਰੀਬਨ ਮਹਿੰਗੇ ਤੋਂ ਮਹਿੰਗੇ ਜੀ ਹਰੇਕ ਤਰ੍ਹਾਂ ਦੇ ਟੈਸਟ ਕੀਤੇ ਆਏ ਆ ਕੈਂਸਰ ਦੇ। ਚਾਰ ਸਾਢੇ ਚਾਰ ਸੌ ਦੇ ਕਰੀਬ ਜੀ ਇਹ ਤੋਂ ਪਹਿਲਾਂ ਪੇਸ਼ੈਂਟ ਇੱਥੇ ਦਵਾਈ ਲੈ ਚੁੱਕੇ ਆ ਜੀ। ਮੈਂ ਇਹੀ ਅਪੀਲ ਕਰਨੀ ਚਾਹਣਾ ਵੀ ਦੂਜੇ ਆਪਣੇ ਵਿਆਹ ਸ਼ਾਦੀਆਂ ਤੇ ਭੋਗਾਂ ਤੇ ਉਹ ਖਰਚੇ ਘਟਾ ਕੇ ਇਸ ਤਰ੍ਹਾਂ ਦੇ ਕੈਂਪ ਲਵਾਓ ਜੋ ਲੋਕਾਂ ਦੀ ਸਹਾਇਤਾ ਹੋ ਸਕੇ।